ਕਿੱਥੇ ਹੋਏਗਾ, ਕੀ ਹੋਏਗਾ ਪੰਜਾਬ ਦਾ? ਸਾਨੂੰ ਤਾਂ ਤੁਹਾਡੇ ਤੋਂ ਬੜੀਆਂ ਉਮੀਦਾਂ ਯੰਗ ਆਫੀਸਰ, ਆਈਪੀਐਸ ਆਫੀਸਰ ਸਾਹਿਬਾਨਾਂ ਤੋਂ, ਪਰ ਜੇ ਆਈਪੀਐਸ ਆਫੀਸਰਸ ਹੀ ਇਸ ਤਰ੍ਹਾਂ ਦਾ ਰਵੱਈਆ ਕਰਨ ਲੱਗ ਪਏ ਜਿਹੜੇ ਜਸਟਿਸ ਨਾ ਦੇ ਸਕੇ, just because they want to become a SSP।
Punjab ਦੇ ਵਿੱਚ ਲਗਾਤਾਰ ਲਾਅ ਐਂਡ ਆਰਡਰ ਦੇ ਹਾਲਾਤ ਦੇਖਦੇ ਹੋਏ ਅਮਰਿੰਦਰ ਸਿੰਘ ਰਾਜਾ ਵੜਿੰਗ ਕੱਢ ਲਿਆਏ ਨਵਾਂ ਕੇਸ, ਜਿਸ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਸਰਕਾਰ ਤੇ ਇਲਜ਼ਾਮ ਲਗਾਏ ਤੇ ਉਸ ਪੂਰੀ ਘਟਨਾਕ੍ਰਮ ਨੂੰ ਦੱਸਿਆ ਹੈ।
ਅਖਿਲ ਚੌਧਰੀ ਸਾਹਿਬ, ਤੁਹਾਡਾ ਨੇਤਰਤਵ ਹੈ, ਮੈਂ ਤੁਹਾਨੂੰ ਹੀ ਕਵਾਂਗਾ ਔਰ ਥੱਲੇ ਅਫਸਰਾਂ ਨੂੰ ਕਿਵੇਂ ਕਵਾਂਗਾ? You are a head. ਉਸ ਤੋਂ ਬਾਅਦ ਇਹ ਸਾਡੀ ਜਿਹੜੀ ਭੈਣ ਹੈ ਕਰਮਜੀਤ ਕੌਰ, ਇਹ ਹਸਪਤਾਲ 'ਚ ਦਾਖਲ ਹੋ ਜਾਂਦੀ ਹੈ ਔਰ ਮੈਨੂੰ ਸ਼ਰਮ ਆ ਰਹੀ ਹੈ ਕਹਿੰਦੇ ਨੂੰ, ਮੇਰੀ ਭੈਣਾਂ ਵਰਗੀ ਹੈ। ਮੇਰੀ ਭੈਣ ਉਸ ਸਮੇਂ ਪ੍ਰੈਗਨੈਂਟ ਸੀ ਜਿਸ ਸਮੇਂ ਇਹ ਲੜਾਈ ਹੁੰਦੀ ਹੈ ਔਰ ਇਹਨਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਢਿੱਡ 'ਚ ਲੱਤਾਂ ਮਾਰੀਆਂ ਜਾਂਦੀਆਂ। ਐਮਐਲਆਰ ਦੀ ਰਿਪੋਰਟ ਆ ਜਾਂਦੀ ਹੈ ਬਠਿੰਡੇ ਦੇ ਸਿਵਲ ਹਸਪੀਟਲ। ਇਹਨਾਂ ਨੂੰ ਆਪਣਾ ਜੋ ਵੀ ਮੈਡੀਕਲ ਸਹਾਇਤਾ ਲੈ ਕੇ, ਹੁਣ ਇਹ ਪ੍ਰੈਗਨੈਂਟ ਨਹੀਂ ਰਹੇ, ਮਾਰਿਆ, ਢਿੱਡ 'ਚ ਲੱਤਾਂ ਮਾਰੀਆਂ। ਇਹ ਤੁਹਾਡੇ ਪੇਸ਼ ਵੀ ਹੋਏ ਆ ਮੇਰਾ ਖਿਆਲ, ਮੈਂ ਭੇਜਿਆ ਸੀ ਤੁਹਾਡੇ ਕੋਲ, ਲੇਕਿਨ ਤੁਸੀਂ ਕੋਈ ਗੱਲ ਨਹੀਂ ਸੁਣੀ। ਆਦਰਨੀਯ ਅਖਿਲ ਚੌਧਰੀ ਜੀ, ਤੁਸੀਂ ਕੀ ਕੀਤਾ? ਇਸ ਲੜਕੀ ਦਾ ਤਾਂ ਪਰਚਾ ਨਹੀਂ ਦਰਜ ਹੋਇਆ, ਕਰਮਜੀਤ ਕੌਰ ਮੇਰੇ ਸਾਹਮਣੇ ਬੈਠੀ ਹੈ, ਮੇਰੀ ਭੈਣ, ਜਿਨ੍ਹਾਂ ਨੇ ਆਪਦਾ ਇੱਕ ਬੱਚਾ ਗਵਾਤਾ। ਜੇ ਇਹ ਕੰਮ ਸਾਡੀ ਧੀ ਭੈਣ ਨਾਲ ਹੋਇਆ ਹੁੰਦਾ ਕਿਸੇ ਦੀ ਨਾਲ, ਫਿਰ ਦਰਦ ਹੋਣਾ ਸੀਗਾ, ਪਰ ਇਹ ਵਿਚਾਰੇ ਗਰੀਬ ਲੋਕ ਹੈ, ਇਹਨਾਂ ਦੀ ਕੋਈ ਸੁਣਵਾਈ ਨਹੀਂ। ਸੋ ਐਮਐਲਆਰ ਜਿਹੜੀ ਆਈ, ਇਹ ਆਈ ਰਿਪੋਰਟ ਆ ਗਈ 22/2/2025 ਨੂੰ। 21 ਦੀ ਲੜਾਈ ਤੇ 22/2025 ਨੂੰ, ਮਤਲਬ ਕਿ ਅਗਲੇ ਦਿਨ ਹੀ ਐਮਐਲਆਰ ਦੀ ਰਿਪੋਰਟ ਆ ਗਈ ਤੇ ਡਾਕਟਰ ਨੇ ਦੱਸਤਾ ਵੀ ਇਹਨਾਂ ਦੇ ਹੁਣ ਬੱਚਾ ਨਹੀਂ ਰਿਹਾ। ਠੀਕ ਆ, ਤੇ ਤੁਹਾਨੂੰ ਮਿਲੇ ਨੂੰ ਮਹੀਨਾ ਹੋ ਗਿਆ, ਤੁਸੀਂ ਕੁਝ ਨਹੀਂ ਕੀਤਾ। ਹੁਣ ਤੁਸੀਂ ਕੀ ਕੀਤਾ? Thank you, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਪੰਜਾਬ ਦੀ ਪੁਲਿਸ ਦਾ ਤੇ ਖਾਸ ਕਰਕੇ ਮੁਕਤਸਰ ਪੁਲਿਸ ਦੇ ਸਾਡੇ ਕਪਤਾਨ ਸਾਹਿਬ ਜੀ ਦਾ। ਤੁਸੀਂ ਕੀ ਕੀਤਾ ਜਨਾਬੇ ਆਲੀ? ਤੁਸੀਂ ਇਹਨਾਂ ਤੇ ਹੁਣ ਪਰਚਾ ਦਰਜ ਕਰਤਾ 14/4/2025 ਨੂੰ। 2 ਮਹੀਨਿਆਂ ਬਾਅਦ ਹੁਣ ਕੀ ਕੀਤਾ ਪਤਾ? ਤੁਸੀਂ ਇਹਨਾਂ ਤੇ ਹੀ ਪਰਚਾ ਦਰਜ ਕਰਤਾ, ਇਸ ਔਰਤ ਦੀ ਸੁਣਵਾਈ ਨਹੀਂ ਸੁਣੀ। ਅਖਿਲ ਜੀ, ਇਹਨਾਂ ਨੂੰ ਨਹੀਂ ਤੁਸੀਂ ਸੁਣਿਆ, ਤੁਸੀਂ ਇਹਨਾਂ ਤੇ ਮੁਕੱਦਮਾ ਦਰਜ ਕਰਤਾ 452 ਦਾ। ਇਸ ਭੈਣ ਤੇ ਵੀ 452 ਲਾ ਲਈ। ਸ਼ਰਮ ਹੋਣੀ ਚਾਹੀਦੀ ਹੈ।
ਕਿੱਥੇ ਹੋਏਗਾ, ਕੀ ਹੋਏਗਾ ਪੰਜਾਬ ਦਾ? ਸਾਨੂੰ ਤਾਂ ਤੁਹਾਡੇ ਤੋਂ ਬੜੀਆਂ ਉਮੀਦਾਂ ਯੰਗ ਆਫੀਸਰ, ਆਈਪੀਐਸ ਆਫੀਸਰ ਸਾਹਿਬਾਨਾਂ ਤੋਂ, ਪਰ ਜੇ ਆਈਪੀਐਸ ਆਫੀਸਰ ਹੀ ਇਸ ਤਰ੍ਹਾਂ ਦਾ ਰਵੱਈਆ ਕਰਨ ਲੱਗ ਪਏ ਜਿਹੜੇ ਜਸਟਿਸ ਨਾ ਦੇ ਸਕੇ, just because they want to become a SSP, ਤਾਂ ਫਿਰ ਕੀ ਹੋਏਗਾ ਜਨਾਬ? ਕੁਝ ਨਹੀਂ ਹੋਏਗਾ। ਹੁਣ ਇਹਨਾਂ ਤੇ ਮੁਕੱਦਮਾ, ਐਫਆਈਆਰ ਦੀ ਕਾਪੀ ਹੈ ਮੇਰੇ ਕੋਲ, ਤੁਸੀਂ ਧਾਰਾਵਾਂ ਲਾਤੀਆਂ ਇਹਨਾਂ ਤੇ। ਕਿੱਥੇ ਆ ਬਈ ਧਾਰਾਵਾਂ? ਇੱਕ ਤਾਂ ਲਾਤੀ 333, ਇੱਕ ਲਾਤੀ 115(2), ਇੱਕ ਲਾਤੀ, ਆਹ ਕੀ ਲਿਖਿਆ?
3 5।
3 ਬਟਾ ਕੋਈ 3/5 ਹੈ ਕਿ 3 ਬ੍ਰੈਕਟ 5 ਹੈ। ਇੱਕ 452 ਕਿੱਥੇ ਹੈ ਭਾਈ?
ਇਹੀ ਇਹਨਾਂ ਨੇ ਕੱਟ ਕੇ ਚੇਂਜ ਕੀਤਾ ਜੀ।
ਅੱਛਾ, ਲਾਅ that's ਜਿਹੜੀ ਨਯਾ ਭਾਰਤੀय ਨਿਆਏ ਬਣਿਆ, ਉਹਦੇ ਚ ਤੁਸੀਂ ਅੱਡ ਅੱਡ ਡੈਫੀਨੇਸ਼ਨ ਹੈ, 452 ਵੀ ਲੱਗ ਗਈ ਹੈ ਇਹਦੇ ਤੇ, ਨਾਨ ਬੇਲੇਬਲ। ਨਾਲੇ ਆਪਣਾ ਬੱਚਾ ਖੁਆ ਲਿਆ, ਛਿੱਤਰ ਖਾ ਲਏ, ਕੁੱਟ ਖਾ ਲਈ। ਹੁਣ ਇਹ ਭੱਜੇ ਫਿਰਦੇ ਆ ਵਿਚਾਰੇ, ਭੱਜੇ ਫਿਰਦੇ ਆ ਕਿ ਇਹ ਕਿੱਥੇ ਜਾਣ। ਹੁਣ ਮੈਂ ਫੋਨ ਕੀਤਾ ਡੀਐਸਪੀ ਸਾਹਿਬ ਨੂੰ। ਹੁਣ ਅੱਗੇ ਗਾਂਹ ਕੀ ਕੀ ਹੋ ਰਿਹਾ ਹੈ? ਗਿੱਦੜਬਾਹਾ ਦੇ ਲੋਕੋ, ਪੰਜਾਬ ਦੇ ਲੋਕੋ, ਕਿਸੇ ਦੀ 751 ਵੀ ਹੁੰਦੀ ਹੈ। ਇੱਕ ਇੱਥੇ ਆਦਰਨੀਯ ਐਸਡੀਐਮ ਸਾਹਿਬ ਲੱਗੇ ਹੈ। ਇਹ ਨਵਾਂ ਕਾਨੂੰਨ ਹੈ ਕਿ ਉਹਨੂੰ 4 ਦਿਨ ਉਹ 751 ਦੇ ਵਿੱਚ ਹਵਾਲਾਤ ਚ ਲਾਉਂਦੇ ਆ, ਜੇਲ੍ਹ ਭੇਜ ਦਿੰਦੇ ਆ। ਪਹਿਲੀ ਵਾਰੀ ਹੋਇਆ ਕਿ 751 ਨਾਲ ਦੀ ਨਾਲ ਹੋਣੀ ਹੁੰਦੀ ਹੈ। ਇੱਕ ਦਿਨ ਤਾਂ ਪੁਲਿਸ ਪੇਸ਼ ਨਹੀਂ ਕਰਦੀ ਤੇ ਫਿਰ 3-4 ਦਿਨ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਜਾਂਦਾ ਹੈ। ਲੋਕ ਵਿਚਾਰੇ ਡਰਦੇ ਕਣਕ ਦੇ ਸੀਜ਼ਨ 'ਚ ਭੱਜੇ ਫਿਰਦੇ ਆ। ਸੋ ਮੇਰੀ ਬੇਨਤੀ ਹੈ ਅਖਿਲ ਜੀ, ਕੱਲ੍ਹ ਨੂੰ ਹੋਰ ਇੱਕ ਕਰਾਂਗੇ। ਰੋਜ਼ਾਨਾ ਹੁਣ ਜਿੰਨੇ ਜਿੰਨੇ ਪਰਚੇ ਤੁਸੀਂ ਦਿਆ ਕਰੋਗੇ, I can speak on ਸਾਰੀ ਜਿਹੜਾ ਮੁਕਤਸਰ ਦੇ ਵਿੱਚ ਹੋ ਰਿਹਾ, ਮੁਕੱਦਮੇ ਦਰਜ ਹੋ ਰਹੇ ਆ, ਜਾਅਲੀ ਹੋ ਰਹੇ ਆ, ਧੱਕੇ ਨਾਲ ਹੋ ਰਹੇ ਆ, ਜਿਨ੍ਹਾਂ ਲੋਕਾਂ ਨੂੰ ਨਜਾਇਜ਼ ਵਿੱਚ ਪਾਇਆ ਜਾ ਰਿਹਾ ਹੈ। ਐਦਾਂ ਹੀ ਇੱਕ ਗੁਰੂਸਰ ਦਾ ਵੀ ਕੇਸ ਆ, ਉਹਦੇ ਤੇ ਕੱਲ੍ਹ ਨੂੰ ਗੱਲ ਕਰਾਂਗੇ, ਕਿੰਨੇ ਲੋਕਾਂ ਨੂੰ ਤੁਸੀਂ ਨਜਾਇਜ਼ ਪਾਇਆ, ਕਿਹੜਾ ਕਿਹੜਾ ਝੂਠਾ ਮੁਕੱਦਮਾ, ਕਿਹਦਾ ਕੀ ਸੀ, ਕਿਹਦੀ ਕਣਕ ਸੀ, ਕਿਹਦਾ ਸਮਾਨ ਸੀ, ਉਹਦੇ ਤੇ ਕੱਲ੍ਹ ਗੱਲ ਕਰਾਂਗੇ ਤੁਹਾਡੇ ਨਾਲ। ਸੋ ਮੇਰੀ ਬੇਨਤੀ ਹੈ ਚੌਧਰੀ ਸਾਹਿਬ, ਕਿਉਂਕਿ you are a busy man, please ਇਹਨਾਂ ਗਰੀਬਾਂ ਦੀ ਗੱਲ ਸੁਣੋ, ਇਹਨਾਂ ਨੂੰ ਜਸਟਿਸ ਦਿਓ। ਜੇ ਜਸਟਿਸ ਨਹੀਂ ਦੇ ਸਕਦੇ, ਫਿਰ ਸਾਨੂੰ ਕੋਈ ਹੋਰ ਰੁਖ ਅਖਤਿਆਰ ਕਰਨਾ ਪਏਗਾ। So I believe this is the best communication, ਇਹ ਮਾਧਿਅਮ ਚੰਗਾ ਹੈਗਾ ਫੇਸਬੁੱਕ ਦਾ। ਸ਼ਾਇਦ ਤੁਸੀਂ ਮੇਰੀ ਵੀਡੀਓ ਸੁਣੋ ਔਰ ਮੈਂ ਬੇਨਤੀ ਕਰਾਂਗਾ ਸਾਰੇ ਸਰੋਤਿਆਂ ਨੂੰ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਪੰਜਾਬ ਦੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਕੋਲੇ ਤੇ ਆਦਰਨੀਯ ਐਸਐਸਪੀ ਮੁਕਤਸਰ ਅਖਿਲ ਚੌਧਰੀ ਜੀ ਕੋਲੇ ਇਹ ਪਹੁੰਚਦੀ ਕਰ ਦਿਓ। ਧੰਨਵਾਦ। ਤੇ ਤੁਸੀਂ ਚਿੰਤਾ ਨਹੀਂ ਕਰਨੀ, ਮੈਂ ਤੁਹਾਡੇ ਨਾਲ ਹਾਂ, ਮੈਂ ਚੱਲਾਂਗਾ ਤੁਹਾਡੇ ਨਾਲ ਥਾਣੇ। ਹਾਂ, ਮੈਂ ਚੱਲਾਂਗਾ, ਕੋਈ ਡਰਨ ਦੀ ਲੋੜ ਨਹੀਂ। ਭਜਾਈ ਫਿਰ ਰਹੇ ਆ, ਭਜਾਈ ਫਿਰ ਰਹੇ ਆ, ਜਮਾਂ ਚਿੰਤਾ ਨਹੀਂ ਕਰਨੀ ਲੋੜ ਨਹੀਂ। ਧੰਨਵਾਦ ਸਰ।